ਪਾਪ ਪੁੰਨ ਦੋਏ ਇੱਕ ਸਮਾਨ ਮੈਂ ਬਹੁਤਾ ਤਾਂ ਕੁਝ ਨਹੀਂ ਬਿਆਨ ਕਰਾਂਗਾ ਸਿਰਫ ਟੂਕ ਮਾਤਰ ਪਾਪ ਪੁੰਨ ਦੋਏ ਇੱਕ ਸਮਾਨ ਸਮ ਬਰਾਬਰ ਨੇ ਇੱਕੋ ਕੁਝ ਨੇ ਪਹਿਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਕਰਦਾ ਹੈ ਨਾ ਸਮਝੀ ਕਰਕੇ ਕਰਦਾ ਹੈ ਤੇ ਪਾਪ ਕਿਸ ਨੂੰ ਕਹਿੰਦੇ ਨੇ ਕਿਸੇ ਨੂੰ ਦੁੱਖ ਪਹੁੰਚਾਉਣ ਦੀ ਸੋਚਣਾ ਬਸ ਇਹ ਹੀ ਪਾਪ ਹੈ ਹੋਰ ਕੋਈ ਪਾਪ ਨਹੀਂ ਕਿਸੇ ਨੂੰ ਵੀ ਚੋਟ ਪਹੁੰਚਾਣ ਦੀ ਸੋਚਣਾ ਜਾਨ ਦੀ ਚੋਟ ਮਾਲ ਦੀ ਚੋਟ ਜਾਂ ਇੱਜ਼ਤ ਆਬਰੂ ਦੀ ਚੋਟ ਇਹ ਤਿੰਨ ਚੋਟਾਂ ਨੇ ਅਗਰ ਕੋਈ ਮਨੁੱਖ ਕਹਿ ਦੇਵੇ ਨਾ ਮੈਂ ਖਤਰੇ ਦੇ ਚਾਹ ਤਾਂ ਖਤਰਾ ਵੀ ਸਿਰਫ ਤਿੰਨ ਥਾਵਾਂ ਤੇ ਹੁੰਦਾ ਹੈ ਜਾਨ ਨੂੰ ਖਤਰਾ ਮਾਲ ਨੂੰ ਖਤਰਾ ਇੱਜ਼ਤ ਆਬਰੂ ਨੂੰ ਖਤਰਾ ਹੋਰ ਕੀ ਖਤਰਾ ਹੁੰਦਾ ਹੋਰ ਤੇ ਕੋਈ ਖਤਰਾ ਨਹੀਂ ਹੁੰਦਾ ਜੋ ਐਸਾ ਸੋਚੇ ਕਿ ਦੀ ਜਾਨ ਨੂੰ ਝੋਟ ਪਹਚਾਣਾ ਹੀ ਹੈ ਦੀ ਜਾਨ ਖੋਣੀ ਇਹਦੇ ਮਾਲ ਨੂੰ ਝੋਟ ਪਹਚਾਣੀ ਹੈ ਦੀ ਧਨ ਸੰਪਦਾ ਖੋਣੀ ਹੈ ਇਹਦੀ ਇੱਜ਼ਤ ਲੁੱਟਣੀ ਹੈ ਇਹ ਖਤਰੇ ਤਿੰਨ ਬਸ ਇਹੀ ਪਾਪ ਹੈ ਕਿਸੇ ਦੀ ਜਾਨੋਂ ਮਾਲ ਇੱਜ਼ਤ ਲੁੱਟਣ ਦੀ ਸੋਚਣਾ ਖੋਣ ਦੀ ਸੋਚਣਾ ਬਸ ਇਹ ਸੋਚਣਾ ਹੀ ਪਾਪ ਹੈ ਪਰ ਸੋਚਿਆ ਪਾਪ ਹੋ ਗਿਆ ਪਰ ਲੁੱਟ ਲਿਆ ਕਿਸੇ ਦੀ ਜਾਨ ਖੋ ਲਈਏ ਇਹ ਅਪਰਾਧ ਹੋ ਜਾਂਦਾ ਹੈ ਇਹ ਵਿਚਾਰ ਕਰਤ ਬਣ ਗਿਆ ਹੈ ਇਹ ਸੋਚਣੀ ਕਰਨੀ ਬਣ ਗਈ ਹੈ ਇਹ ਵਿਚਾਰ ਕਿਰਦਾਰ ਬਣ ਗਿਆ ਉਹ ਜਿਹੜਾ ਕਿਰਦਾਰ ਹੈ ਉਹ ਜਿਹੜੀ ਕਰਤ ਹੈ ਉਹ ਸਮਾਜ ਤੇ ਕਾਨੂੰਨ ਦੀ ਪਕੜ ਦੇ ਵਿੱਚ ਆਉਂਦੀ ਹੈ ਵਿਚਾਰ ਪਕੜ ਦੇ ਵਿੱਚ ਨਹੀਂ ਆਉਂਦਾ ਇੱਥੇ ਸਟੇਜ ਤੇ ਬੈਠਾ ਜੇ ਮੈਂ ਬੁਰਾ ਸੋਚਾਂ ਕਾਨੂੰਨ ਨੂੰ ਕੀ ਪਤਾ ਤੇ ਕਿਸੇ ਕਾਨੂੰਨ ਨੂੰ ਕੀ ਪਤਾ ਪੁਲਿਸ ਨੂੰ ਕੀ ਪਤਾ ਪਾਪ ਤੇ ਮਨੁੱਖ ਕਿਸੇ ਥਾਂ ਵੀ ਕਰ ਸਕਦਾ ਹੈ ਪੁਲਿਸ ਸਟੇਸ਼ਨ ਤੇ ਬੈਠ ਕੇ ਵੀ ਪਾਪ ਕਰ ਸਕਦਾ ਹੈ ਤਾਂ ਵੀ ਪੁਲਿਸ ਨੂੰ ਕੱਖ ਨਹੀਂ ਪਤਾ ਅਦਾਲਤ ਦੇ ਚ ਬੈਠ ਕੇ ਵੀ ਮਨੁੱਖ ਪਾਪ ਕਰ ਸਕਦਾ ਹੈ ਤਾਂ ਵੀ ਜੱਜ ਨੂੰ ਕੱਖ ਨਹੀਂ ਪਤਾ ਉਹਨੂੰ ਸਪਨਾ ਕੁਝ ਵੀ ਨਹੀਂ ਪਤਾ ਪਾਪ ਦੁੱਖਾਂ ਦਾ ਵੇਚ ਹੈ ਆਪ ਕਿਵੇਂ ਮਿਟਾਈਏ ਯਹੂਦੀ, ਇਸਲਾਮ, ਪਾਰਸੀ, ਈਸਾਈ ਇਹ ਕਹਿੰਦੇ ਨੇ ਪੁੰਨ ਨਾਲ ਮਿਟਾਓ। ਕਿਸੇ ਦੀ ਜਾਨ ਖਾਉਣ ਦੀ ਸੋਚੀ ਸੀ ਤਾਂ ਕਿਸੇ ਨੂੰ ਸੁੱਖ ਦੇਣ ਦੀ ਸੋਚੋ। ਕਿਸੇ ਦਾ ਮਾਣ ਸਨਮਾਨ ਖਾਉਣ ਦਾ ਸੋਚਿਆ ਸੀ ਤੇ ਕਿਸੇ ਨੂੰ ਮਾਣ ਸਨਮਾਨ ਦਿਓ। ਕਿਸੇ ਨੂੰ ਰੁਲਾਣ ਦਾ ਸੋਚਿਆ ਸੀ ਤੇ ਉਹਨੂੰ ਹਸਾਓ ਖੁਸ਼ੀ ਦੇ ਇਹ ਪੁੰਨ ਹੈ ਦੇ ਨਾਲ ਪਾਪ ਕੱਟ ਜਾਣਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਇਹ ਨਹੀਂ ਕੱਟਦੇ ਨਹੀਂ ਕੱਟਦੇ ਔਖੇ ਨਾ ਹੋਣਾ ਮੈਂ ਫਿਰ ਅਰਜ਼ ਕਰਾਂ ਯਥਾਰਤ ਬੋਲਨੇ ਆਪ ਇਤਨੇ ਸਾਰੇ ਬੈਠੇ ਪੁੰਨ ਤੇ ਸਾਰੇ ਕਰਦੇ ਨੇ ਥੋੜੇ ਬਹੁਤ ਤੇ ਪੁੰਨ ਕਰਦੇ ਆਂ ਸਾਰੇ ਦੁਖੀ ਵੀ ਐ ਹਰ ਇੱਕ ਦੇ ਦੁੱਖਾਂ ਦੀ ਆਪਣੀ ਆਪਣੀ ਸਮੱਸਿਆ ਹੈ ਮੇਰਾ ਮਨ ਕਤੈ ਹੀ ਨਹੀਂ ਮੰਨਦਾ ਕਿ ਕੋਈ ਸੁਖੀ ਹੋਵੇਗਾ ਕਿ ਵੀ ਮੈਰਜ਼ ਕਰਾਂ ਤੁਸੀਂ ਆਖੋਗੇ ਫਿਰੇ ਮੇਰੀ ਮਨੋਤ ਗਲਤ ਹੈ ਨਹੀਂ ਮੈਂ ਮਨੋਤ ਬਣਾਈਏ ਗੁਰਬਾਣੀ ਦੀ ਪੰਕਤੀ ਦੇ ਅਸਾਰ ਤੇ ਜੋ ਜੋ ਦੀਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤਨ ਮਨ ਦੋਹਾਨੋ ਮੰਦੀਏ ਦੁਖੀਏ ਤਨ ਦੇ ਚ ਰੋਗ ਨੇ ਮਨ ਦੇ ਚ ਸੋਗ ਨੇ ਮਨ ਦਾ ਦੁੱਖ ਕੀ ਹੈ ਸੋਗ ਤੇ ਚਿੰਤਾ ਤੇ ਤਨ ਦਾ ਦੁੱਖ ਕੀ ਹੈ ਕੋਈ ਰੋਗ ਬਿਮਾਰੀ ਸਾਰੇ ਹੀ ਤਨ ਰੋਗੀ ਨੇ ਇੱਕ ਵੀ ਤੰਦਰੁਸਤ ਨਹੀਂ ਹੈ ਜੋ ਜੋ ਦੀ ਸੇ ਸੋ ਸੋ ਰੋਗੀ ਰੋਗ ਸੀਮਾਂ ਦੇ ਚ ਹੋਵੇ ਤੇ ਅਸੀਂ ਕਹਿ ਦਿੰਨੇ ਆ ਤੰਦਰੁਸਤ ਹੈ ਨਹੀਂ ਬਿਮਾਰ ਹੈ ਰੋਗ ਸੀਮਾ ਵਿੱਚ ਹੈ ਜੇ ਰੋਗ ਪੀੜਾ ਨਹੀਂ ਬਣਿਆ ਰੋਗ ਦਰਦ ਨਹੀਂ ਬਣਿਆ ਰੋਗ ਤੇ ਹੈ ਅਗਰ ਰੋਗ ਨਹੀਂ ਹੈ ਤਾਂ ਫਿਰ ਇਹ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ ਹੈ ਹੁਣ ਮੈਂ ਅਰਜ਼ ਕਰਾਂ ਬਾਕੀ ਜਿਹੜੇ ਰੋਗ ਨੇ ਦਵਾਈਆਂ ਨਾਲ ਉਹਨਾਂ ਦੀ ਪੀੜਾ ਨੂੰ ਸੀਮਾ 'ਚ ਕੀਤਾ ਜਾ ਸਕਦਾ ਹੈ ਰੋਗ ਸੀਮਾ ਦੇ 'ਚ ਨਹੀਂ ਆਉਂਦਾ ਇਹ ਵੀ ਮੈਂ ਅਰਜ਼ ਕਰਦੇ ਹਾਂ ਕਿਤੇ ਨਿਰਾਸ਼ਾ ਭਰੇ ਬੋਲ ਨਾ ਸਮਝ ਲੈਣਾ ਜੋ ਜੋ ਦੀਸੇ ਸੋ ਸੋ ਰੋਗੀ ਤੁਣ 6 ਅਰਬ ਦੇ ਕਰੀਬ ਮਨੁੱਖ ਨੇ ਰੋਗੀ ਮੰਨ ਲਈਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ ਰੋਗੀ ਸਾਰੇ ਰੋਗੀ ਰੋਗ ਸੀਮਾਂ ਦੇ ਚੋਵੇ ਅਸੀਂ ਕਹਿੰਦੇ ਆ ਤੰਦਰੁਸਤ ਹੈ ਰੋਗ ਸੀਮਾਂ ਤੋਂ ਅੱਗੇ ਲੰਘਿਆ ਪੀੜਾ ਬਣ ਗਿਆ ਦਰਦ ਬਣ ਗਿਆ ਅਸੀਂ ਕਹਿੰਦੇ ਆ ਬਿਮਾਰ ਨਹੀਂ ਜੋ ਪੀੜਾ ਨਹੀਂ ਬਣਿਆ ਦਰਦ ਨਹੀਂ ਬਣਿਆ ਉਹ ਮਨੁੱਖ ਵੀ ਰੋਗੀ ਹੈ। ਰੋਗ ਅਜੇ ਸੀਮਾ ਦੇ ਚ ਪੀੜਾ ਨਹੀਂ ਬਣਿਆ। ਫਿਰ ਪੀੜਾ ਬਣੇ ਤੇ ਔਸ਼ਦੀਆਂ ਕੀ ਕਰਦੀਆਂ ਨੇ? ਪੀੜਾ ਖਤਮ ਹੋਵੇ। ਕੋਈ ਬਿਮਾਰੀ ਜੜੋਂ ਨਹੀਂ ਪੁੱਟੀ ਜਾਂਦੀ। ਦੂਸਰਾ ਰੂਪ ਧਾਰਨ ਕਰ ਲੈਂਦੀ ਹੈ। ਐਸਾ ਧਾਰਮਿਕ ਗ੍ਰੰਥ ਕਹਿੰਦੇ ਨੇ। ਅਗਰ ਰੋਗ ਮਿਟ ਜਾਏ ਤਾਂ ਫਿਰ ਬੁਢੇਪਾ ਮਿਟ ਜਾਏਗਾ। ਉਹੀ ਅੰਦਰੋਂ ਨਹੀਂ ਰੋਗ ਉਸਨੂੰ ਇੱਕ ਦਿਨ ਬੁੱਢਾ ਕਰ ਦਿੰਦਾ ਹੈ। ਫਿਰ ਬੁਢੇਪੇ ਦੀ ਪੀੜਾ ਨੂੰ ਸੀਮਾ ਦੇ ਵਿੱਚ ਵੀ ਨਹੀਂ ਕੀਤਾ ਜਾ ਸਕਦਾ। ਬੁਢੇਪੇ ਦੀ ਆਪਣੀ ਇੱਕ ਪੀੜਾ। ਪੈਰ ਹੈਗੇ ਨੇ ਠੰਗ ਨਾਲ ਚੱਲ ਨਹੀਂ ਸਕਦਾ। ਜ਼ੁਬਾਨ ਹੈਗੇ ਲੜਖੜਾ ਗਈ ਹੈ, ਮੂੰਹ ਚ ਦੰਦ ਗਿਰ ਗਏ ਨੇ। ਅੱਖਾਂ ਹੈਗੀਆਂ ਨੇ ਠੰਗ ਨਾਲ ਵੇਖ ਨਹੀਂ ਸਕਦਾ, ਕੰਨ ਹੈਗੇ ਨੇ ਠੰਗ ਨਾਲ ਸੁਣ ਨਹੀਂ ਸਕਦਾ, ਹੱਥ ਕਮਜ਼ੋਰ ਹੋ ਗਏ ਨੇ। ਦੂਜੇ ਦੇ ਸਹਾਰੇ ਨਾਲ ਚੱਲਦਾ ਆ ਵਿਚਾਰਾ ਚੱਲ ਨਹੀਂ ਸਕਦਾ ਜਬ ਲਗ ਜਰਾ ਰੋਗ ਨਹੀਂ ਆਇਆ ਰੋਗੀ ਤੇ ਤੂੰ ਹੈ ਪਰ ਜਿੰਨੇ ਚਿਰ ਤੱਕ ਤੇਰੇ ਤੇ ਬੁਢੇ ਪੈਦਾ ਰੋਗ ਨਹੀਂ ਆਇਆ ਹੋਰ ਕਿਸੇ ਰੋਗ ਦਾ ਨਹੀਂ ਜ਼ਿਕਰ ਕੀਤਾ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗਰਸੀ ਨਹੀਂ ਕਾਇਆ ਜਬ ਲਗ ਵਿਖਲ ਭਈ ਨਹੀਂ ਬਾਨੇ ਪਜਲੇ ਰੇ ਮਨ सारੰਗ ਬਾਨੇ ਜਿੰਨੇ ਚਿਰ ਤੱਕ ਤੇਰੀ ਜ਼ਬਾਨ ਲੜਖੜਾਈ ਨਹੀਂ ਜਿਤਨੇ ਚਿਰ ਤੱਕ ਤੇਰੇ ਹੱਥੇ ਪੈਰਾਂ ਨੂੰ ਕੰਬੜੇ ਨਹੀਂ ਛੜੇ ਤੇਰਾ ਸਰੀਰ ਕੋਬੜਾ ਨਹੀਂ ਹੋਇਆ ਤੂੰ ਲਾਗਰ ਤੇ ਕਮਜ਼ੋਰ ਨਹੀਂ ਹੋਇਆ ਭਜਨ ਕਰ ਲੈ ਨਾਮ ਜਪ ਲੈ ਨਹੀਂ ਤੇ ਐਸਾ ਰੋਗ ਆਏਗਾ ਜਿਹਦੀ ਪੀੜਾ ਨੂੰ ਸੀਮਤ ਵਿੱਚ ਨਹੀਂ ਕਰ ਸਕੇਗਾ ਉਹ ਵੱਧ ਜਾਏਗਾ ਪੀੜਾ ਵੱਧਦੀ ਜਾਏਗੀ ਜਬ ਲਗ ਜਰਾ ਰੋਗ ਨਹੀਂ ਆਇਆ ਤਨ ਰੋਗੀ ਹੈ ਸਾਰੇ ਹੀ ਰੋਗੀ ਨੇ ਸਾਰੇ ਬੁੱਢੇ ਆਉਣਗੇ ਬਡੇ ਪੇ ਦਾ ਰੋਗ ਸਾਰਿਆਂ ਦੇ ਅੰਦਰ ਹੈ ਮਨ ਸੋਗੀ ਹੈ ਮਨ ਦੇ ਚ ਚਿੰਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਹੁਤ ਚਿੰਤਾਤ ਹੀ ਦੀ ਸੇ ਸਭ ਕੋਏ ਸਤਿਗੁਰੂ ਕਹਿੰਦੇ ਅਨੁਸਾਰ ਇਹ ਚਿੰਤਾ ਤੁਰਨ ਇੱਕ ਬੰਦੇ ਬਾਰੇ ਨਹੀਂ ਕਹਿ ਸਕਦੇ ਨਿਸ਼ਚਿੰਤ ਹੈ। ਇੱਕ ਵਾਸਤੇ ਵੀ ਨਹੀਂ ਕਹਿ ਸਕਦੇ। ਸਾਰੇ ਚਿੰਤਾ ਤੁਰਨ ਹੈ। ਚਿੰਤਾ ਅਲਗ-ਅਲਗ ਹੋ ਸਕਦੀ ਹੈ। ਚਿੰਤਾ ਦੇ ਕਾਰਨ ਅਲਗ-ਅਲਗ ਹੋ ਸਕਦੇ ਨੇ। ਲੇਕਿਨ ਚਿੰਤਾ ਤੇ ਹੈ। ਤਨ ਦੁੱਖ ਪ੍ਰਗਟ ਹੁੰਦਾ ਹੈ ਤਨ ਦੇ ਚ ਰੋਗ ਬਣ ਕੇ ਦੁੱਖ ਪ੍ਰਗਟ ਹੁੰਦਾ ਹੈ ਮਨ ਦੇ ਚ ਸੋਗ ਬਣ ਕੇ ਨਾਮ ਜਪਣ ਦਾ ਮਤਲਬ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾ ਨਹੀਂ ਕੀ ਹਰੀ ਦਾ ਜਨ ਬੁੱਢਾ ਨਹੀਂ ਹੁੰਦਾ ਤੇ ਮਰਦਾ ਨਹੀਂ ਮਰਦਾ ਬੁੱਢਾ ਵੀ ਹੁੰਦਾ ਇਹ ਵੀ ਮੈਰਜ ਕਰਦੇ ਆਂ ਫਿਰ ਇਹ ਪੰਕਤੀ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ ਤਨ ਰੋਗ ਹੈ ਮਨ ਸੋਗ ਹੈ ਹਰੀ ਦਾ ਜਨ ਤਨ ਮਨ ਦੋਹਾ ਤੋਂ ਪਾਰ ਚਲਾ ਜਾਂਦਾ ਹੈ ਜੀਵਦਾ ਤਨ ਦੇ ਤਲ ਤੇ ਨਹੀਂ ਜੀਉਂਦਾ ਜੀਵਦਾ ਮਨ ਦੇ ਤਲ ਤੇ ਨਹੀਂ ਜੀਉਂਦਾ ਇਹ ਅਵਸਥਾ ਉਸ ਨੂੰ ਕਿਸ ਤਰ੍ਹਾਂ ਮਿਲਦੀ ਹੈ ਇਹ ਨਾਮ ਜਪ ਕੇ ਮਿਲਦੀ ਹੈ ਨਾਮ ਤਨ ਤੋਂ ਪਰੇ ਕਰ ਦਿੰਦਾ ਹੈ ਉਹਦੀ ਸੁਰਤ ਨੂੰ ਉਹਦੀ ਚੇਤਨਾ ਨੂੰ ਨਾਮ ਮਨ ਤੋਂ ਵੀ ਪਰੇ ਕਰ ਦਿੰਦਾ ਹੈ ਰੋਗ ਸੋਗ ਆਪਣੀ ਥਾਂ ਤੇ ਬਣੇ ਰਹਿੰਦੇ ਨੇ ਅੱਗੇ ਲੰਘ ਜਾਂਦੇ ਹੈ ਜਿਹੀ ਕਾਰਨ ਐਸੇ ਪੁਰਸ਼ ਦੇ ਬੰਦ ਬੰਦ ਕੱਟ ਦਿੱਤੇ ਗਏ ਹਸਦਾ ਰਿਹਾ ਐਸੇ ਮਨੁੱਖ ਨੂੰ ਸੂਲੀ ਤੇ ਟੰਗ ਦੇ ਧਾਰ ਗਿਆ ਖੁਦਾ ਦਾ ਸ਼ੁਕਰਾਨਾ ਕਰਦਾ ਰਿਹਾ ਐਸੇ ਮਨੁੱਖ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਗਿਆ ਔਰ ਕਈ ਦਿਨ ਦੇ ਭੁੱਖੇ ਰਸਨਾ ਤੋਂ ਬੋਲ ਨਿਕਲੇ ਆ ਗਿਆ ਮੈਂ ਭੋਗ ਭੁੱਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਸੋਗ ਹਰਖ ਨਹੀਂ ਜਾ ਖੁਸ਼ੀ ਗਮੀ ਅਸੀਂ ਨਹੀਂ ਜਾਣੇ ਨਹੀਂ ਮੰਨਦੇ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਤੇ ਲੈ ਮਾਨਿਆ ਇਸ ਤਰ੍ਹਾਂ ਦੇ ਮਨੁੱਖ ਤਨ ਤੇ ਮਨ ਦੋਹਾਂ ਤੋਂ ਅੱਗੇ ਲੰਘ ਜਾਂਦੇ ਸੋਗ ਵੀ ਪਿੱਛੇ ਰਹਿ ਜਾਂਦਾ ਹੈ ਰੋਗ ਵੀ ਪਿੱਛੇ ਰਹਿੰਦਾ ਹੈ ਸੰਸਾਰ ਚੋਂ ਕੇ ਤਨ ਦੇ ਤਲ ਤੇ ਜੀਉਂਦਾ ਹੈ ਰੋਗੀ ਜੀਉਂਦਾ ਹੈ ਰੋਗਾਂ ਵਿੱਚ ਜੀਉਂਦਾ ਹੈ ਸੰਸਾਰ ਚੋਂ ਕੇ ਮਨ ਦੇ ਤਲ ਤੇ ਜੀਉਂਦਾ ਤਾਂ ਚਿੰਤਾਵਾਂ ਵਿੱਚ ਜੀਉਂਦਾ ਚਿੰਤਤ ਹੀ ਦੇ ਸੇ ਸਭ ਕੋ ਹੁਣ ਮੈਂ ਫਿਰ ਅਰਜ਼ ਕਰਾਂ ਪੁੰਨ ਨਾਲ ਪਾਪ ਨਹੀਂ ਕੱਢਦੇ ਪਾਪ ਪੁੰਨ ਤੇ ਭਈ ਕਹਾਵਤ ਕਿਉਂ ਪਹਿਲੇ ਦੇਖਣਾ ਪੈਗਾ ਮਨੁੱਖ ਪਾਪ ਕਿਉਂ ਕਰਦਾ ਹੈ ਮੈਂ ਫਿਰ ਦੁਰਾਮਾ ਪਾਪ ਦੇ ਤਿੰਨੇ ਕਾਰਨ ਨੇ ਲੋਭ ਕਾਮ ਤੇ ਹੰਕਾਰ ਇਸ ਕਰਕੇ ਪਾਪ ਕਰਦਾ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਹੰਕਾਰ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਲੋਭ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਕੰਮ ਕਰਕੇ ਇਹ ਪਾਪ ਹੈ ਪਾਪ ਕਰਦਾ ਹੈ ਲੋਭ ਕਰਕੇ ਹੰਕਾਰ ਕਰਕੇ ਕੰਮ ਕਰਕੇ ਪਰ ਕੰਮ ਲੋਭ ਅਹੰਕਾਰ ਇਹ ਕਿਉਂ ਕਰਦਾ ਹੈ ਅਗਿਆਨ ਕਰਕੇ ਨਾ ਸਮਝੀਏ ਇਹਨੂੰ ਪਤਾ ਨਹੀਂ ਦੂਜੇ ਨੂੰ ਦਿੱਤਾ ਗਿਆ ਦੁੱਖ पलट ਕੇ ਵਾਪਸ ਆ ਜਾਂਦਾ ਹੈ। ਕਈ ਗੁਣਾ पलट ਕੇ ਵਾਪਸ ਆਂਦਾ ਹੈ। ਇਹ ਵੀ ਮਹਾਰਜ ਕਰਦੇ ਆ। ਦੂਜੇ ਨਾਲ ਕੀਤੀ ਗਈ ਬੁਰਾਈ ਕਈ ਗੁਣਾ ਵਦ ਹੋ ਕੇ ਵਾਪਸ ਆਉਂਦੀ ਹੈ ਔਰ ਆਪਣੀ ਝੋਲੀ ਵਿੱਚ ਪੈ ਜਾਂਦੀ ਹੈ। ਕਿਸੇ ਨੂੰ ਭਾਈ ਗੁਰਦਾਸ ਕਹਿੰਦੇ ਨੇ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਛ ਹੱਥ ਨਾ ਜੋ ਜਗਤ ਨੂੰ ਦੇਂਦਿਆਂ पलट ਕੇ ਵਾਪਸ ਆਉਂਦਾ ਹੈ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਮਨੁੱਖ ਪੁੰਨ ਕਿਉਂ ਕਰਦਾ ਹੈ ਅਗਿਆਨ ਕਰਕੇ দান ਕਰ ਰਿਹਾ ਹੈ ਪਾਠ ਕਰ ਰਿਹਾ ਹੈ ਤੀਰਥਾਂ ਤੇ ਜਾ ਰਿਹਾ ਹੈ ਸਮਝ ਕੱਖ ਵੀ ਕੋਈ ਨਹੀਂ ਅਗਿਆਨ ਪਾਪ ਦੀ ਬੁਨਿਆਦ ਕੀ ਸੀ ਅਗਿਆਨ ਤੇ ਪੁੰਨ ਦੀ ਬੁਨਿਆਦ ਕੀ ਸੀ ਅਗਿਆਨ ਤੋ ਗੁਰਬਾਣੀ ਕਿਨ ਕੇ ਦੋਵੇਂ ਇੱਕ ਹੋ ਜਾਣੇ ਪਾਪ ਪੁੰਨ ਦੋਵੇਂ ਇੱਕ ਹੋ ਜਾਣੇ ਅਗਿਆਨ ਵਸੋ ਕੇ ਪੁੰਨ ਪਿਆ ਕਰਦਾ ਅਗਿਆਨ ਵਸੋ ਕੇ ਪਾਪ ਪਿਆ ਕਰਦਾ। ਨਾ ਸਮਝੀ ਕਰਕੇ ਪੁੰਨ ਪਿਆ ਕਰਦਾ ਐ ਨਾ ਸਮਝੀ ਕਰਕੇ ਪਾਪ ਪਿਆ ਕਰਦਾ ਐ ਤੇ ਜਦ ਹੈ ਹੀ ਨਾ ਸਮਝੀ ਤੇ ਇਹਨੂੰ ਪਾਪ ਪੁੰਨ ਦੀ ਕੀ ਸਮਝ ਆਏ। ਦੋਵੇਂ ਅਗਿਆਨ ਤੋਂ ਨਿਕਲਦੇ ਪਹਿਣ। ਲੋਭ ਕਰਕੇ ਪਾਪ ਕੀਤਾ ਸੀ ਲੋਭ ਕਰਕੇ ਹੀ ਪੁੰਨ ਪਿਆ ਕਰਦਾ ਐ। ਵੇ ਥੋੜਾ ਬਹੁਤ দান ਦਿੱਤਾ ਹੈ ਬੜਾ ਕੁਝ ਮਿਲੇਗਾ ਜੰਨਤ ਮਿਲੇਗੀ ਸਵਰਗ ਮਿਲੇਗਾ ਬੜੀ ਲੰਬੀ ਚੌੜੀ ਮੰਗੇ ਥੋੜਾ ਜਿਹਾ ਕੁਝ ਪੁਨਕੀਤਾ ਹੈ ਬੜਾ ਪਰ ਬਲ ਹੰਕਾਰ ਹੈ ਹੁਣ ਜਗਤ ਮੈਨੂੰ ਮਹਾਨ ਆਖੇ ਚੰਗਾ ਚੰਗਾ ਕਰਕੇ ਆਖੇ ਐਸਾ ਪੁਨੀਤ ਲੱਭਣਾ ਬੜਾ ਔਖਾ ਹੈ ਜੋ ਹੰਕਾਰੀ ਨਾ ਹੋਵੇ ਤੇ ਅਹੰਕਾਰ ਤੇ ਖੁਦ ਸਵੈਮ ਇੱਕ ਪਾਪ ਹੈ ਪਾਪ ਪੁੰਨ ਦੋਏ ਇੱਕ ਸਮਾ ਇਨਾਂ ਤੋਂ ਮਨੁੱਖ ਪਾਰ ਕਿਵੇਂ ਜਾਵੇ ਜਪ ਕਰਕੇ ਤੇ ਜਪ ਕਿਵੇਂ ਕਰੀਏ ਗੁਰਬਾਣੀ ਕਹਿੰਦੀ ਹੈ ਕੋਈ ਡੰਗ ਨਹੀਂ ਕੋਈ ਡੰਗ ਨਹੀਂ ਕੋਈ ਤਰੀਕਾ ਨਹੀਂ ਇਹੀ ਕਾਰਨ ਹੈ ਕਿ ਜਿੰਨੇ અવਤਾਰ ਹੋਏ ਆਪਣੇ ਡੰਗਦੇ ਹੋਏ ਇੱਕ ਦਾ ਡੰਗ ਦੂਜੇ ਨਾਲ ਨਹੀਂ ਮੇਲ ਖਾਂਦਾ ਪ੍ਰਿੰਸਪਲ ਗੰਗਾ ਸਿੰਘ ਕਹਿੰਦਾ ਕਰਦੇ ਸਨ ਜੇ ਸਾਰੇ અવਤਾਰ ਇੱਕੋ ਹੀ ਸਮੇ ਹੋਏ ਹੁੰਦੇ ਤੇ ਇਹਨਾਂ ਦੇ ਜੀਵਨ ਦਾ ਤੇ ਭਗਤੀ ਦਾ ਢੰਗ ਵੀ ਇੱਕੋ ਹੁੰਦਾ ਕਮ ਸੇ ਕਮ ਮਸਬੀ ਖੂਨ ਖਰਾਬਾ ਤੇ ਨਹੀਂ ਹੋਣਾ ਸੀ ਜਿਹੜਾ ਹੁੰਦਾ ਪਿਆ ਰਾਜਨੀਤੀ ਦੇ ਨਾਂ ਤੇ ਜਿੰਨਾ ਖੂਨ ਖਰਾਬਾ ਹੋਇਆ ਉਸ ਤੋਂ ਦੁਗਣਾ ਹੋਇਆ ਧਰਮ ਦੇ ਨਾਂ ਤੇ 1000 ਸਾਲ ਤੱਕ ਯਹੂਦੀ ਮਾਰ ਖਾਂਦੇ ਰਹੇ ਈਸਾਈਆਂ ਤੋਂ ਮੁਸਲਮਾਨਾਂ ਤੋਂ ਸੁਲਾ ਅਜੇ ਵੀ ਨਹੀਂ ਹੈ ਇਸਲਾਮ ਨਾਲ ਸਾਰੇ ਅਰਬ ਚਾਹੁੰਦੇ ਨੇ ਇਸਰਾਇਲ ਤਬਾਹ ਹੋਵੇ ਅਜੇ ਵੀ ਸੁਲਾ ਕੋਈ ਨਹੀਂ ਬੋਧ ਤੇ ਸਨਾਤਨ মত ਬੜੇ ਲੰਬੇ ਸਮੇਂ ਤੱਕ ਟਕਰਾਂਦੇ ਰਹਿੰਦੇ ਰਹੇ ਆਪਸ ਦੇ ਵਿੱਚ ਹਿੰਦੂ ਮੁਸਲਮਾਨ ਫਸਾਦ ਬੜੇ ਭਾਰੀ ਆਉਂਦੇ ਰਹੇ ਨੇ ਮੁਸਲਮਾਨਾਂ ਵਿੱਚ ਦੋ ਫਿਰਕ ਨੇ ਸ਼ੀਆ ਤੇ ਸੁੰਨੀ ਸਾਲ ਦੇ ਸਾਲ ਹੋਣ ਖਰਾਬਾ ਹੋ ਜਾਂਦਾ ਹੈ। ਔਰ ਰਜ ਕੇ ਆਉਂਦਾ ਹੈ। ਸਿੱਖਾਂ ਵਿੱਚ ਅਲੱਗ-ਅਲੱਗ ਵਿਚਾਰਧਾਰਾ ਕਰਕੇ ਆਪਸੀ ਖੌਨ ਖਰਾਬੇ ਆਪਸ ਦੇ। ਮਤਵੇ ਧਾਰਮਿਕ ਮਤਵੇ ਪ੍ਰਿੰਸੀਪਲ ਗੰਗਾ ਸਿੰਘ ਨੇ ਇਹ ਦਲੀਲ ਦਿੱਤੀ ਸੀ ਕਾਸ਼ ਇਹ ਸਾਰੇ અવਤਾਰ ਇੱਕੋ ਸਮੇ ਆਉਂਦੇ ਔਰ ਸਿਰਫ ਇੱਕੋ ਹੀ ਸਮੇ ਨਹੀਂ ਇਹਨਾਂ ਦਾ ਢੰਗ ਵੀ ਇੱਕੋ ਆਉਂਦਾ ਇਹ ਡੁੱਬਦਾ ਨਹੀਂ ਹੋਣੀ ਸੀ ਕਮ ਸੇ ਕਮ ਮਜ਼ਬਦ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਕਸਮ ਕਮ ਸੇ ਕਮ ਧਰਮ ਦੇ ਨਾਂ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਹੁਣ ਧਰਮ ਤੇ ਪਿਆਰ ਹੈ ਧਰਮ ਤੇ ਦਇਆ ਹੈ